ਦੁਨੀਆ ਤੇ ਆਪਣਾ ਆਪਣਾ ਟਾਈਮ ਲਿਖਾ ਕੇ ਆਏ ਹਾਂ ਵੀ ਮੈਂ ਕਿੰਨੇ ਸਾਲ ਜੀਣਾ, ਤੁਸੀਂ ਕਿੰਨੇ ਸਾਲ ਜੀਣਾ। ਮਰਨ ਲਿਖਾਏ ਮੰਡਲ ਮੇ ਆਏ। ਜਦੋਂ ਵੀ ਕੋਈ ਸੋਲ ਇਸ ਧਰਤੀ ਤੇ ਆਉਂਦੀ, ਆਉਣ ਤੋਂ ਪਹਿਲਾਂ ਆਪਣਾ ਮਰਨ ਲਿਖਾ ਕੇ ਆਉਂਦੀ ਹੈ। ਪਹਿਲਾਂ ਸਾਡੀ ਡੈਥ ਲਿਖੀ ਹੁੰਦੀ ਹੈ, ਕਦੋਂ ਕਿੱਥੇ ਇਹਨੇ ਮਰਨਾ, ਫੇਰ ਸਾਡਾ ਜਨਮ ਹੁੰਦਾ। ਬਿਨਾਂ ਡੈਥ ਲਿਖਾਏ ਸਾਡਾ ਜਨਮ ਹੀ ਨਹੀਂ ਹੋ ਸਕਦਾ। ਬਟ ਅਸੀਂ ਇੱਥੇ ਆ ਕੇ ਉਹਨਾਂ ਰਿਸ਼ਤਿਆਂ 'ਚ ਬੰਨ੍ਹ ਜਾਂਦੇ ਹਾਂ, ਭੈਣ ਭਰਾ, ਮਾਂ ਪਿਓ, ਬੱਚਾ, ਅਤੇ ਜਦੋਂ ਉਹ ਰੂਹ ਸਾਡੇ ਤੋਂ ਵਿਛੜ ਜਾਂਦੀ ਹੈ ਤਾਂ ਅਸੀਂ ਟੁੱਟ ਜਾਂਦੇ ਹਾਂ। ਬਟ ਇਹ ਰੱਬ ਦਾ ਭਾਣਾ ਹੁੰਦਾ, ਉਹਦਾ ਸਾਥ ਸਾਡੀ ਜ਼ਿੰਦਗੀ 'ਚ ਇੰਨਾ ਹੀ ਲਿਖਿਆ ਹੁੰਦਾ, ਉਸ ਰੂਹ ਨੇ ਇੰਨੀ ਦੇਰ ਹੀ ਰਹਿਣਾ ਹੁੰਦਾ, ਉੱਤੋਂ ਧੁਰੋਂ ਲਿਖਾ ਕੇ ਲੈ ਕੇ ਆਇਆ ਹੁੰਦਾ। ਜਾਣਾ ਤਾਂ ਆਪਾਂ ਸਾਰਿਆਂ ਨੇ ਹੈ, ਕੋਈ ਅੱਜ ਜਾ ਰਿਹਾ, ਕੋਈ ਕੱਲ੍ਹ ਜਾ ਰਿਹਾ, ਕੋਈ ਪਰਸੋਂ ਜਾਏਗਾ। ਸਾਰਿਆਂ ਨੇ ਐਂਡ ਆਫ ਦਾ ਡੇ ਉੱਥੇ ਹੀ ਮਿਲਣਾ, ਉੱਥੇ ਹੀ ਜਾਣਾ। ਕਿਸੇ ਨੇ ਜਲਦੀ ਚਲੇ ਜਾਣਾ, ਕਿਸੇ ਨੇ ਲੇਟ ਜਾਣਾ। ਆਪਾਂ ਤਾਂ ਇੱਕ ਜਰਨੀ 'ਤੇ ਆਏ ਹੋਏ ਨਾ, ਤੁਹਾਨੂੰ ਪਤਾ ਇਹ ਸਾਰਾ ਇੱਕ ਡ੍ਰੀਮ ਚੱਲ ਰਿਹਾ, ਇੱਕ ਸੁਪਨਾ ਹੈ। ਜਦੋਂ ਅਸੀਂ ਇਸ ਸੁਪਨੇ ਤੋਂ ਉੱਠਣਾ, ਅਸੀਂ ਉਹਦੇ ਕੋਲ ਹੋਣਾ। ਐਵਰੀਥਿੰਗ is dream, ਸੁਪਨਾ ਚੱਲ ਰਿਹਾ। ਸਾਡਾ ਅਸਲੀ ਘਰ ਤਾਂ ਉਹ ਹੈ, ਖਸਮ ਦਾ ਘਰ, ਸਾਡਾ ਸਹੁਰਾ ਘਰ। ਇਹ ਤਾਂ ਅਸੀਂ ਸਾਰੇ ਪੇਕੇ ਬੈਠੇ ਹੋਏ ਹਾਂ। ਔਰ ਅਸੀਂ ਦਾਜ ਕੀ ਇਕੱਠਾ ਕਰ ਰਹੇ ਹਾਂ? ਦਾਜ ਹੈ ਸਾਡੀ ਇਬਾਦਤ, ਸਾਡਾ ਪਾਠ ਜ਼ੀਰੋ। ਜਦੋਂ ਕੁੜੀ ਦਾ ਵਿਆਹ ਹੁੰਦਾ, ਕਿੰਨਾ ਕੁਛ ਦਾਜ ਇਕੱਠਾ ਕਰ ਲਓ, ਵਰੀ ਇਕੱਠੀ ਕਰ ਲਓ, ਕੁੜੀ ਨੂੰ ਦੇਣੀ ਹੈ ਤਾਂ ਕਿ ਸਹੁਰੇ ਵਾਲੇ ਖੁਸ਼ ਹੋ ਜਾਣ, ਗੱਡੀ ਦੇ ਦਿਓ ਕੁੜੀ ਨੂੰ, ਵੀਹ ਲੱਖ ਰੁਪਏ ਦੇ ਦਿਓ, ਸੱਸ ਨੂੰ ਮੁੰਦਰੀ ਪਾ ਦਿਓ, ਸਹੁਰੇ ਨੂੰ ਪਾ ਦਿਓ, ਉਹਨੂੰ ਸੈੱਟ ਦੇ ਦਿਓ। ਅਤੇ ਜਿਹੜਾ ਅਸਲੀ ਖਸਮ ਹੈ, ਉਹਦੇ ਘਰ ਜਾਣਾ, ਉਹਦੇ ਲਈ ਤਾਂ ਦਾਜ ਕੋਈ ਵੀ ਨਹੀਂ ਜੋੜਦਾ ਪਿਆ। ਉਹਨੂੰ ਥੋੜ੍ਹੀ ਇਹ ਚਾਹੀਦਾ, ਉਹਨੂੰ ਸੈੱਟ ਚਾਹੀਦਾ ਜਾਂ ਮੁੰਦਰੀ ਚਾਹੀਦੀ ਹੈ, ਕੰਬਲ ਚਾਹੀਦਾ, ਗੱਡੀ ਚਾਹੀਦੀ, ਤੁਹਾਡੀ ਇਬਾਦਤ ਚਾਹੀਦੀ। ਆਪਾਂ ਅਫ ਕੋਰਸ ਇੱਥੇ ਆ ਕੇ ਰਿਸ਼ਤਿਆਂ 'ਚ ਫਸ ਜਾਂਦੇ ਹਾਂ, ਬਟ ਨਹੀਂ, ਸਿਰਫ ਪਰਮਾਤਮਾ ਨਾਲ ਪਿਆਰ ਕਰੋ। ਜਿੰਨਾ ਜਿਹਦਾ ਸਾਥ ਹੈ, ਉਹਨੇ ਉਨੀ ਦੇਰ ਰਹਿਣਾ। ਉਹ ਤੋਂ ਬਾਅਦ ਆਪਾਂ ਸਾਰਿਆਂ ਨੇ ਹੌਲੀ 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 ਚਲੇ ਜਾਣਾ, ਦੁਨੀਆ ਹੀ ਖਤਮ ਹੋ ਜਾਣੀ।